ਸਾਰੀ ਇਸ ਦਾ ਤਾਂ ਕਰਕੇ ਇਕੱਠੇ ਹੋਏ ਹਾਂ। ਸਾਡਾ ਨਾ ਇੱਥੇ ਰੇਹੜੀ ਮਾਰਕੀਟ ਧਰਨਾ ਮਾਰਿਆ ਜੀ। ਸਾਡੀਆਂ ਰੇਹੜੀਆਂ ਚੁੱਕ ਕੇ ਇਹਨਾਂ ਨੇ ਬਾਹਰ ਸੁੱਟਤੀਆਂ। ਰਾਤੀ ਅਸੀਂ ਰੇਹੜੀਆਂ ਰੱਖ ਕੇ ਗਏ ਸੀ ਕੱਲ੍ਹ ਸ਼ਾਮੀ, ਤੇ ਸਵੇਰੇ ਉੱਠ ਕੇ ਅਸੀਂ ਆ ਕੇ ਵੇਖਿਆ ਸਾਡੀਆਂ ਰੇਹੜੀਆਂ ਟੁੱਟੀਆਂ ਪਈਆਂ ਸੀ।
ਬਾਹਰ ਕਿੰਨੇ ਸਿੱਟੀਆਂ?
ਇਹਨਾਂ ਰੇਹੜੀ ਅ, ਮਾ- ਅ, ਗਲੀ ਇਹਨਾਂ ਨੇ ਆ, ਠਾ- ਇਹਨਾਂ ਨੇ ਸਾਰੇ ਦੁਕਾਨਦਾਰਾਂ ਨੇ।
ਠਾਠ ਬਾੜ ਵਾਲਾ ਮੋਨੂ ਗਾ, ਇਹ ਅੱਗੇ ਲੱਗਾ ਸੀ ਸਾਡੇ ਦੁਕਾਨ ਰਲ ਕੇ।
ਉਹ ਕਹਿੰਦੇ ਅਸੀਂ ਨਹੀਂ ਲਾਣ ਦੇਣੀਆਂ ਜੀ ਇੱਥੇ।
ਇਹਨਾਂ ਨੇ ਤੁਹਾਨੂੰ ਪਹਿਲਾਂ ਕੋਈ ਵਾਰਨਿੰਗ ਜਾਂ ਕੋਈ ਗੱਲ?
ਕੋਈ ਵਾਰਨਿੰਗ ਨਹੀਂ ਦਿੱਤੀ, ਕੋਈ ਕੁਛ ਨਹੀਂ ਕਿਹਾ, ਸਿੱਧੀਆਂ ਸਾਡੀਆਂ ਰੇਹੜੀਆਂ ਚੁੱਕ ਕੇ ਬਾਹਰ ਸੁੱਟਤੀਆਂ।
ਮੇਰਾ ਨਾਮ ਮਨੋਜ ਕੁਮਾਰ ਹੈ। ਮੈਂ ਇੱਥੇ ਮੈਂ ਇੱਥੇ ਜਾਮ ਦੀ ਰੇਹੜੀ ਲਗਾਉਂਦਾ ਵਾਂ। ਇੱਥੇ ਠਾਠ ਬਾੜ ਵਾਲਾ ਮੋਨੂ ਗਾ, ਜਿਹਨੇ ਸ਼ਰੇਆਮ ਕਿਹਾ ਵਾ, ਕਹਿੰਦਾ ਮੈਂ ਤੇਰੇ ਗੋਲੀ ਮਾਰਨੀ ਆ। ਮੈਂ ਕਾਹਦੇ ਵਾਸਤੇ? ਮੈਂ ਕਿਹਾ ਅਸੀਂ ਭੁੱਖੇ ਮਰਨ ਦੇ ਇਸ ਕਰਕੇ ਗੋਲੀ ਮਾਰਦੇ ਸਾਡੇ ਤੋਂ। ਦਸ ਦਿਨ ਹੋ ਗਏ ਅਸੀਂ ਘਰ ਬੈਠੇ ਆ, ਅਸੀਂ ਆਪਣੀ ਰੇਹੜੀ ਲਾਈਆਂ ਵਾ। ਇਹਨੇ ਕੁੰਡ ਚੁੱਕ ਕੇ ਦਸ ਜਣਿਆਂ ਨੇ ਮੇਰੇ ਤੋਂ ਸੁੱਟਿਆ, ਮੇਰੇ ਮੋਢੇ ਸੱਟ ਵੱਜੀ ਸਿਰੇ। ਠੀਕ ਹੈ ਜੀ। ਸ਼ਰੇਆਮ ਇਹਨਾਂ ਨੇ ਕਿਹਾ, ਕਹਿੰਦਾ ਤੁਹਾਡੇ ਨੰਗੇ ਕਰਕੇ ਤੈਨੂੰ ਭਜਾਣਾ ਇੱਥੋਂ, ਕਹਿੰਦਾ ਮਾਰਕੀਟ ਚੋਂ। ਇਹ ਮੋਨੂ ਠਾਠ ਬਾੜ ਵਾਲਾ, ਇਹ ਜ਼ਿਆਦਾ ਬਦਮਾਸ਼ ਬਣਿਆ ਜੀ ਇਹ।
ਪਹਿਲੋਂ ਤੇ ਪਹਿਲੋਂ ਤੇ ਇੱਥੇ ਪਰਚਾ ਬਣਦਾ, ਇੱਕ ਦੇ ਉੱਤੇ ਕਾਊਂਟਰ ਸੁੱਟਿਆ, ਦੂਜੀ ਉਹਨੂੰ ਗੋਲੀ ਮਾਰ ਦਿੱਤੀ।
ਦੂਜੀ ਗੋਲੀ ਮੈਂ ਸ਼ਰੇਆਮ ਕਿਹਾ, ਸਾਰੀ ਮਾਰਕੀਟ 'ਚ ਪੰਜਾਹ ਜਾਣੇ ਤੇ ਕਹਿੰਦਾ ਤੇਰੇ ਗੋਲੀ ਮਾਰਨੀ ਅਸੀਂ। ਮੈਂ ਕਿਹਾ ਤੂੰ ਮਾਰਦੇ ਅਸੀਂ ਭੁੱਖੇ।
ਹੁਣ ਕੀ ਕੀ ਮੰਗ ਕੀ ਕਰਦੇ ਹੋ ਭਾਈ?
ਮੰਗ ਭਾਜੀ ਸਾਡੀ ਇਹੀ ਆ, ਸਾਨੂੰ ਕੰਮ ਕਰਨ ਦਿੱਤਾ ਜਾਵੇ ਇੱਥੇ। ਅਸੀਂ ਬਾਰਾਂ ਦਿਨ ਹੋ ਗਏ ਘਰ ਬੈਠੇ ਆ, ਸਾਡੇ ਨਾਲ ਇਨਸਾਫ ਕੀਤਾ ਜਾਵੇ। ਅਸੀਂ ਕਿੱਥੇ ਚੱਲੀਏ ਉਸ ਕੰਮ ਕਰਨ? ਅਸੀਂ ਅੰਮ੍ਰਿਤਸਰ 'ਚ ਰਹਿਣ ਵਾਲੇ ਆ, ਅਸੀਂ ਇੱਥੇ ਕੰਮ ਨਹੀਂ ਕਰਾਂਗੇ ਕਿੱਥੇ ਕਰਾਂਗੇ ਜਾ ਕੇ ਦੱਸੋ ਤੁਸੀਂ ਮੈਨੂੰ?
ਪਿਛਲੇ ਪੰਜ ਸੱਤ ਸਾਲ ਤੋਂ ਇੱਥੇ ਮਾਰਕੀਟ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ। ਇਸ ਮਾਰਕੀਟ ਦੇ ਵਿੱਚ ਰੇਹੜੀਆਂ ਨੇ ਬਹੁਤ ਆਤੰਕ ਮਚਾਇਆ ਹੈ। ਨਿੱਤ ਆਏ ਦਿਨ ਗੋਲੀ ਚੱਲਦੀ ਆ, ਨਿੱਤ ਆਏ ਦਿਨ ਕੋਈ ਘਟਨਾਵਾਂ ਹੁੰਦੀਆਂ, ਜਿਹ ਤੋਂ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਇੱਕ ਰੇਹੜੀ ਲੱਗੀ, ਇੱਕ ਤੋਂ ਦੋ ਲੱਗੀਆਂ, ਦੋ ਤੋਂ ਦਸ, ਕਰਦੇ ਕਰਦੇ ਇੱਥੇ ਸੌ ਤੋਂ ਰੇਹੜੀ ਲੱਗ ਗਈ ਅਤੇ ਇੱਥੇ ਕੂੜਾ ਇੰਨਾ, ਕਰਕਟ ਇੰਨਾ, ਇੱਥੇ ਲੰਘਣਾ ਮੁਸ਼ਕਲ ਹੋ ਗਿਆ। ਫੈਮਿਲੀ ਕਸਟਮਰ ਕੋਈ ਆ ਨਹੀਂ ਸੀ ਰਿਹਾ, ਜਿਹਦੇ ਕਰਕੇ ਅਸੀਂ ਸਾਰਿਆਂ ਨੇ ਏਕਤਾ ਕਰਕੇ ਮਾਰਕੀਟ ਦੇ ਵਿੱਚ ਅਸੀਂ ਕਾਰਪੋਰੇਸ਼ਨ ਕਾਰਪੋਰੇਸ਼ਨ ਨੂੰ ਕੰਪਲੇਂਟਾਂ ਦਿੱਤੀਆਂ। ਉਸ ਤੋਂ ਬਾਅਦ ਐਮ ਐਲ ਏ ਨੂੰ ਕਿਹਾ। ਜਦੋਂ ਐਮ ਐਲ ਏ ਨੇ ਇੱਕ ਵਾਰੀ ਸਾਰੀਆਂ ਰੇਹੜੀਆਂ ਚੁਕਵਾਤੀਆਂ, ਉਸ ਤੋਂ ਤਿੰਨ ਚਾਰ ਦਿਨ ਬਾਅਦ ਪਤਾ ਨਹੀਂ ਕਿੱਦਾਂ ਦੇ ਇਹੋ ਜਿਹੇ ਹਾਲਾਤ ਹੋਏ ਕਿ ਰਾਤ ਜਦੋਂ ਸਾਨੂੰ ਲੱਗਦਾ ਸੀ ਕਿ ਫੇਰ ਬਦਮਾਸ਼ੀ ਕਰ ਸਕਦੇ ਆ, ਉਹਨਾਂ ਨੇ ਕੀ ਕੀਤਾ ਕਿ ਰਾਤ ਇੱਥੇ ਬਾਰਾਂ ਵਜੇ ਰੇਹੜੀਆਂ ਲਗਾ ਕੇ ਲਗਾਤੀਆਂ, ਜਦ ਕਿ ਉਸ ਤੋਂ ਪਹਿਲੇ ਦਿਨ ਜਿਸ ਦਿਨ ਇਹ ਰੇਹੜੀਆਂ ਚੁੱਕ ਕੇ ਖੜੀਆਂ, ਅਸੀਂ ਇੱਥੇ ਸੈਨੀਟਾਈਜੇਸ਼ਨ ਕਰਵਾਈ। ਕੂੜਾ ਕਰਕਟ ਬਹੁਤ ਜ਼ਿਆਦਾ ਸੀ, ਅਸੀਂ ਉਹ ਚੁਕਵਾਇਆ। ਅਸੀਂ ਫੁੱਲ ਬੂਟੇ ਖੁਦ ਲਗਵਾਏ, ਅਸੀਂ ਗ੍ਰੀਨ ਬੈਲਟ ਨੂੰ ਆਪਾਂ ਮੇਨਟੇਨ ਕਰ ਲਈ, ਆਪੇ ਸਾਰੇ ਯਤਨ ਕੀਤੇ, ਪਰ ਇਹਨਾਂ ਨੇ ਰਾਤ ਬਦਮਾਸ਼ੀ ਕੀਤੀ, ਫੁੱਲ ਬੂਟੇ ਤੋੜ ਕੇ, ਠੀਕ ਹੈ ਜੀ, ਰਾਤ ਬਾਰਾਂ ਵਜੇ ਫੇਰ ਰੇਹੜੀਆਂ ਲਾ ਗਏ। ਹੁਣ ਇਹਨਾਂ ਨੇ ਆਹ ਕੰਮ ਕੀਤਾ, ਜਿਹਦੇ ਤੋਂ ਮਜਬੂਰ ਹੋ ਕੇ ਸਾਨੂੰ ਫਿਰ ਧਰਨਾ ਲਗਾਉਣਾ ਪਿਆ ਜੀ।
ਇਹ ਜਿਹੜੀ ਮਾਰਕੀਟ ਹੈ, ਇਹ ਚਾਹੁੰਦੇ ਨੇ ਕਿ ਇੱਥੇ ਸਾਡੇ ਸਾਹਮਣੇ ਕੋਈ ਵੀ ਰੇਹੜੀ ਨਾ ਲੱਗੇ।
ਠੀਕ ਹੈ ਜੀ।
ਠੀਕ ਆ, ਰੇਹੜੀਆਂ ਵਾਲੇ ਕੁਝ ਇਸ ਚੀਜ਼ ਤੇ ਕਰ ਰਹੇ ਨੇ, ਅਸੀਂ ਕਾਰਪੋਰੇਸ਼ਨ ਤੋਂ ਇਜਾਜ਼ਤ ਲੈ ਕੇ ਰੇਹੜੀਆਂ ਲਾਈਆਂ। ਥੋੜ੍ਹਾ ਜਿਹਾ ਇਸ ਚੱਕਰ ਦੇ ਵਿੱਚ ਇਹਨਾਂ ਨੇ ਆਪਣਾ ਕੀਤਾ ਵਾ। ਅਸੀਂ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਬੁਲਾ ਰਹੇ ਹਾਂ ਕਿ ਉਹ ਜੇ ਉਹਨਾਂ ਨੇ ਆਥੋਰਾਈਜ਼ ਰੇਹੜੀਆਂ ਲਵਾਈਆਂ ਤਾਂ ਫਿਰ ਇਹਨਾਂ ਦਾ ਸਮਝਾ ਬੁਝਾ ਕੇ ਇਹਨਾਂ ਦਾ ਦੋਵਾਂ ਦਾ ਵਿਵਾਦ ਜਿਹੜਾ ਹੱਲ ਕਰਵਾ ਦਾਂਗੇ।
ਸਰ ਰੇਹੜੀਆਂ
ਪਰ ਉਹਨਾਂ ਵੱਲੋਂ ਕਿਹਾ ਗਿਆ ਵੀ ਚੁੱਕ ਚੁੱਕ ਕੇ ਸਿੱਟੀਆਂ ਗਈਆਂ ਰੇਹੜੀਆਂ, ਤੋੜ ਤਾੜ ਦਿੱਤੀਆਂ ਜੀ ਇਹਨਾਂ ਨੇ।
ਦੇਖੋ, ਮੇਰੇ ਨੋਟਿਸ 'ਚ ਇਹੋ ਜਿਹੀ ਅਜੇ ਤੱਕ ਕੋਈ ਗੱਲ ਨਹੀਂ ਆਈ।
ਸਰ ਰੇਹੜੀਆਂ ਵਾਲਿਆਂ ਕੋਲ ਕਿਹਾ ਗਿਆ, ਕੁਝ ਦੁਕਾਨਦਾਰਾਂ ਨੇ ਸਾਨੂੰ ਧਮਕੀਆਂ ਵੀ ਲਾਈਆਂ।
ਆਹ ਸੜਕ ਤੇ ਪਈਆਂ ਜੀ ਰੇਹੜੀਆਂ ਸਰ।
ਮੈਂ ਕਿਹਾ ਸਾਰਾ ਇਹ ਸਾਰਾ ਤਫਤੀਸ਼ ਦਾ ਵਿਸ਼ਾ, ਗੱਲਬਾਤ ਜਾਂਚ ਦਾ ਵਿਸ਼ਾ ਵੇਖਾਂਗੇ।
ਸਰ, ਉਹਨੇ ਕਿਹਾ ਗੋਲੀਆਂ ਗਾਲੀਆਂ ਮਾਰਨ ਤੇ ਵੀ ਸਾਨੂੰ ਉਹਨੇ ਕਿਹਾ ਗੁੰਡਾਗਰਦੀ, ਬਾਹਰ ਕੋਈ ਦੁਕਾਨ ਹੈਗੀ, ਉਹਨੇ ਕਿਹਾ।
ਵੇਖੋ ਵੇਖੋ ਅਜੇ ਤੱਕ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੈਂ ਮੌਕੇ ਤੇ ਆ। ਜਿਹੜਾ ਜਾਮ ਹੈ ਦੋਵਾਂ ਧਿਰਾਂ ਨੂੰ ਸਮਝਾ ਕੇ ਉਠਾ ਦਿੱਤਾ ਗਿਆ। ਹੁਣ ਗੱਲਬਾਤ ਹੋ ਰਹੀ ਆ, ਗੱਲਬਾਤ ਕਰਾਂਗੇ, ਦੋਵਾਂ ਤਰ੍ਹਾਂ ਦੇ ਵਿਵਾਦ ਜਿਹੜਾ ਦੂਰ ਕਰਾਵਾਂਗੇ।
Subscribe to One India channel and never miss an update.